ਅੱਜ ਆਪਣੇ YouTube ਤੇ ਬਾਈ ਤਿੰਨ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਯਾਰ। ਹਾਏ ਕਈ ਵਾਰੀ ਤਾਂ ਮਾਰ ਮਕਾਉਂਦੇ, ਇਹ ਤਾਂ ਫਿਰ ਵੀ ਜਾਉਂਦੇ ਨੇ, ਕਿੱਥੋਂ ਫੰਡ ਲਿਆਉਂਦੇ ਇਹ, ਕਿੱਥੋਂ ਲੰਗਰ ਲਾਉਂਦੇ ਨੇ। ਹਾਂਜੀ ਗਾਇਸ, I hope ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਹੈਗਾ ਸੱਤ ਅਕਤੂਬਰ ਤੇ ਅੱਜ ਹੈਗਾ ਬਾਬੇ ਵਾਲਮੀਕਿ ਜੀ ਦਾ ਜਨਮ ਦਿਨ ਤੇ ਅਸੀਂ ਬਾਬੇ ਵਾਲਮੀਕਿ ਦੇ ਮੰਦਿਰ ਮੂਹਰੇ ਖੜੇ ਆ ਤੇ ਅੱਜ ਉਰੇ ਦੇਗਾਂ ਕੱਢੀਆਂ ਜਾਣਗੀਆਂ ਪਿੰਡ ਬੜਬਰ ਤੋਂ। ਤੁਸੀਂ ਮੈਨੂੰ ਜਾਣਦੇ ਹੋ, ਆਪਣੇ ਚੈਨਲ ਦਾ ਨਾਮ ਵੀ ਤੁਹਾਨੂੰ ਪਤਾ ਹੀ ਆ। ਤੇ ਤੁਹਾਨੂੰ ਅੰਦਰੋਂ ਦੋ ਮਿੰਟ ਰੱਖ, ਤੁਹਾਨੂੰ ਅੰਦਰੋਂ ਮੰਦਿਰ ਵੀ ਦਿਖਾਉਂਦੇ ਆ ਸਾਰਾ। ਦੇਖੋ ਇੱਥੇ ਮੰਦਿਰ ਦੀ ਸਾਫ ਸਫਾਈ ਕਰੀ ਜਾਂਦੇ ਨੇ ਆ ਜਵਾਕ ਵਿੱਚ, ਇਹ ਵੀ ਸਾਫ ਸਫਾਈ। ਰੌਲਾ ਨਾ ਪਾਓ, ਰੌਲਾ ਨਹੀਂ ਪਾਉਣਾ, ਠੀਕ ਆ? ਹਾਂ, ਉਧਰੋਂ ਸ਼ੇਰੂ ਲੱਗਿਆ ਪਿਆ ਜਾਲੇ ਜੁਲੇ ਲਾਉਣ ਜਾਲੇ ਲਾਉਣ ਤੇ ਆ ਬਾਬੇ ਵਾਲਮੀਕ ਜੀ ਦੀ ਮੂਰਤੀ ਹੋਵੇ। ਤੇ ਤੁਹਾਨੂੰ ਸਾਰੀ ਵੀਡੀਓ ਨਾਲ ਵੀਡੀਓ the and ਤੱਕ ਜ਼ਰੂਰ ਰਹੋ, ਤੁਹਾਨੂੰ ਸਾਰੀ ਗੱਲਬਾਤ ਦੱਸੀ ਚੱਲਾਂਗੇ। ਤੇ ਅੱਜ ਬਾਬੇ ਵਾਲਮੀਕ ਜੀ ਦੀਆਂ ਦੇਗਾਂ ਕੱਢਾਂਗੇ ਅਸੀਂ, ਐ ਨਹੀਂ ਪਤਾ ਕਿੰਨੇ ਵਜੇ ਤੱਕ ਕੱਢਣੀਆਂ ਨੇ ਤੇ ਪਤਾ ਨਹੀਂ ਮੈਨੂੰ। ਤੇ ਆਪਾਂ ਤੁਸੀਂ ਬਸ ਵੀਡੀਓ the and ਤੱਕ ਨਾਲ ਜੁੜੇ ਰਹੋ, ਤੁਹਾਨੂੰ ਸਾਰੀ ਜਗ੍ਹਾ ਦੱਸੀ ਚੱਲਾਂਗੇ ਗੱਲਬਾਤ ਕਿਵੇਂ ਕੀ ਚੱਕਰ ਆ। ਹੋਰ ਚਾਚਾ ਕਿਵੇਂ ਹੋ? ਠੀਕ ਹੋ? ਤੇ ਇੱਧਰ ਦੇਗਾ ਕੱਢਣ ਦੀ ਤਿਆਰੀ ਚੱਲ ਰਹੀ ਹੈ, ਲੱਕੜਾਂ ਲੁੱਕੜਾਂ ਲਿਆਂਦੀਆਂ, ਲੱਕੜਾਂ ਲਿਆਂਦੀਆਂ ਤੇ ਚੁੱਲ੍ਹਾ ਬਣਾਵਾਂਗੇ। ਨਾਲ ਚੁੱਲ੍ਹਾ ਕਹਿੰਦੇ ਸੀ ਇੱਟਾਂ ਦਾ ਬਣਾਉਣਾ ਆ। ਸਾਡਾ ਵਿਸ਼ਾਲ ਵੀਰ। ਹੋਰ ਬਈ ਠੀਕ ਹੋ? ਅੱਜ ਬਾਬੇ ਵਾਲਮੀਕ ਦਾ ਜੀ ਦਾ ਜਨਮ ਦਿਨ ਆ ਤੇ ਉਹਦੇ ਕਰਕੇ ਅਸੀਂ ਦੇਗਾਂ ਕੱਢ ਰਹੇ ਆ। ਤੇ ਸਾਰੇ ਨਗਰ ਵਾਸੀ ਬੇਨਤੀ ਆਇਓ ਜਰੂਰ। ਤੇ ਮੈਂ ਸ਼ਾਰਟਸ ਪਾ ਦੇਣਾ ਹੁਣੀ, ਕਿਉਂ ਲੋਕਾਂ ਨੂੰ ਪਤਾ ਚੱਲ ਜੂਗਾ ਜਿੰਨੇ ਤੱਕ ਜਾਊਂਗੀ ਵੀਡੀਓ। ਸੋ ਹਾਂਜੀ ਮਿੱਤਰੋ, ਜਿਵੇਂ ਅੱਜ ਬਾਬੇ ਵਾਲਮੀਕ ਦਾ ਜਨਮ ਦਿਨ ਆ ਤੇ ਅੱਜ ਕੱਢੇ ਜਾਣਗੀਆਂ ਦੇਗਾਂ। ਤੇ ਮੈਂ ਇਸ ਵੇਲੇ ਮੈਂ ਲੌਂਗੋਵਾਲ ਜਾ ਰਿਹਾ ਹੈਗਾ, ਥੋੜਾ ਕੰਮ ਆ ਕੁਛ। ਅੱਜ ਆਪਣੇ YouTube ਤੇ ਬਾਈ ਤਿੰਨ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਯਾਰ। ਮੈਂ ਨਾ ਇੱਕ ਟਾਰਗੇਟ ਲੈਤਾ ਹੋਇਆ ਸੀ, ਮੈਂ ਤਿੰਨ ਮਹੀਨੇ 'ਚ ਇੱਕ ਹਜ਼ਾਰ ਸਬਸਕ੍ਰਾਈਬ ਕਰਨਾ ਹੀ ਕਰਨਾ ਹੈਗਾ, ਪਰ ਉਹ ਪੂਰਾ ਹੋ ਚੁੱਕਿਆ। ਮੈਨੂੰ ਆਪਦੇ ਆਪ ਤੇ ਬਹੁਤ ਵਧੀਆ ਫੀਲ ਹੋ ਰਿਹਾ ਯਾਰ, ਮੈਂ ਹਾਂ ਪੂਰਾ ਕੀਤਾ, ਤਿੰਨ ਹਜ਼ਾਰ ਸਬਸਕ੍ਰਾਈਬ ਹੋ ਚੁੱਕੇ ਨੇ। ਹੁਣ ਆਪਾਂ ਅਕਤੂਬਰ ਚੱਲ ਰਿਹਾ, ਨਵੇਂ ਸਾਲ ਦਿਨ ਤੱਕ ਮੈਂ ਸੋਚ ਰਿਹਾ ਚਾਰ ਹਜ਼ਾਰ ਸਬਸਕ੍ਰਾਈਬ ਕਰਨਾ, ਪਰ ਜੇ ਤੁਸੀਂ ਸਪੋਰਟ ਕਰੋਗੇ ਤਾਂ ਅੱਗੇ ਆਪਾਂ ਵੱਧ ਵੀ ਕਰ ਸਕਦੇ ਹਾਂ। ਤੇ ਬਾਕੀ ਬਾਬਾ ਵੀ ਆ ਨਾਲ। ਕਿਉਂ ਬਾਬੇ ਠੀਕ ਆ? ਵਾਹ, ਵਿਊ ਬਹੁਤ ਘੈਂਟ ਆ ਰਿਹਾ ਹੈਗਾ। ਅਸੀਂ ਲੌਂਗੋਵਾਲ ਚੱਲੇ ਆ ਸਮਾਨ ਸਮੂਨ ਲੈਣ ਤੇ ਦੱਬ ਕੇ ਸਪੋਰਟ ਕਰਿਓ ਬਈ। ਆਪਣੇ ਤਿੰਨ ਹਜ਼ਾਰ ਸਬਸਕ੍ਰਾਈਬ ਪੂਰੇ ਹੋ ਚੁੱਕੇ ਨੇ ਤੇ ਆਪਾਂ ਬੁਲਬੁਲੇ ਵੀ ਲੈਣ ਚੱਲਿਆ। ਪੰਜ ਹਜ਼ਾਰ ਜ਼ਰੂਰ ਕੇਕ ਕੱਟਾਂਗੇ ਜਦੋਂ ਮੋਨੇਟਾਈਜ਼ ਹੋਊਗਾ ਨਾਲੇ ਚੈਨਲ ਆਪਣਾ। ਤੇ ਉਹਨਾਂ ਟਾਈਮ ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ ਜਿੰਨਾ ਕਰ ਸਕਦੇ ਹੋ ਜ਼ਿਆਦਾ। ਤੇ ਬਾਕੀ ਚੱਲਦੇ ਆ ਮਿੱਤਰੋ, ਤੇ ਆਪਾਂ ਪਹੁੰਚ ਚੁੱਕੇ ਆ ਲੌਂਗੋਵਾਲ ਪ੍ਰੀਤ ਵਾਲਿਆਂ ਦੇ। ਤੇ ਇੱਥੋਂ ਆਪਾਂ ਇੱਕ ਕੈਪਰੀ ਲੈ ਕੇ ਜਾਣੀ ਆ, ਕੰਮ ਕੁੰਮ ਤੇ ਲੋੜ ਪੈਂਦੀ ਰਹਿੰਦੀ ਆ। ਤੇ ਬਾਬਾ ਉਧਰ ਗਿਆ ਮੋਟਰਸਾਈਕਲ ਖੜਾਉਣ ਤੇ ਆਪਾਂ ਕੈਪਰੀ ਦੇਖਦੇ ਆ।
ਤੇ ਆਹ ਕੈਪਰੀ ਆ ਮਿੱਤਰੋ ਇੱਕ, ਇਹ ਆਪਾਂ ਲੈਣੀ ਨਹੀਂ ਕਿਉਂਕਿ ਇਹਦੇ ਜੇਬਾਂ ਫਰੰਟ ਤੇ ਨੇ। ਤੇ ਆਪਾਂ ਬਾਈ ਕੋਲ ਹੋਰ ਪੁੱਛਦੇ ਆ।
ਇਹਦੇ ਤੋਂ ਲੈਣੀਆਂ ਨੇ
ਹੈਂ, ਮੈਂ ਹੀ ਲੈਣੀ ਆ,
ਇਹ ਕੀ ਦਿਖਾ ਦੇ?
ਮੈਂ ਤਾਂ ਬਲੌਗ ਬਣਾ ਰਿਹਾ।
ਦੱਸਿਓ ਬਲੌਗਰ ਹੈ।
ਹਾਂ ਹਾਂ
ਤੇ ਤੁਹਾਡੇ ਨੂੰ ਅੰਦਰ ਦੀ ਵੀਡੀਓ ਪਾ ਕੇ ਆਣਾ ਬਣਾ ਕੇ ਲਾ ਦੋ ਕੋਈ।
ਹੈਂ, ਅੰਦਰ ਦੀ ਬਣਾ ਦੇ। ਸੋ ਆਹ ਦੇਖੋ ਮਿੱਤਰੋ, ਕਿੰਨੀ ਭੀੜ ਲੱਗੀ ਹੋਈ ਆ ਉਰੇ, ਕਿਉਂਕਿ ਆਫਰ ਲੱਗੇ ਹੋਏ ਨੇ ਪ੍ਰੀਤ ਬਾਈ ਹੁਣਾਂ ਨੇ ਲੌਂਗੋਵਾਲ। ਪਹਿਲਾਂ ਤਾਂ ਬਹੁਤ ਜ਼ਿਆਦਾ ਭੀੜ ਸੀ, ਹੁਣ ਘੱਟ ਗਈ। ਤੇ ਆਪਾਂ ਵੀ ਥੋੜਾ ਲੇਟ ਆਏ, ਆਪਾਂ ਨੂੰ ਤਾਂ ਪਤਾ ਵੀ ਨਹੀਂ ਸੀ। ਬਾਈ ਹੁਣ ਇੰਸਟਾਗ੍ਰਾਮ ਤੇ ਹੁਣ ਐਕਟਿਵ ਰਹਿੰਦੇ ਨੇ, WhatsApp ਤੇ ਘੱਟ ਰਹਿੰਦੇ ਨੇ। ਹੁਣ ਇੰਸਟਾਗ੍ਰਾਮ ਬਾਈ ਦੀ ਦਿਖਾ ਦਈਏ, ਹੈਗਾ ਬਾਈ ਸਕੈਨਰ ਸਕੂਨਰ ਕੋਈ?
ਉਹ ਪਿਆ ਬਾਈ ਪ੍ਰੀਤ ਫੈਸ਼ਨ ਵਰਲਡ ਜ਼ੀਰੋ
ਆਓ ਦੇਖ ਲਓ ਬਾਈ, ਕਰ ਲਓ ਨੋਟ ਬਾਈ, ਆਫਰ ਬਾਈ ਲਾਉਂਦੇ ਰਹਿੰਦੇ ਨੇ। ਨੰਬਰ ਵੀ ਬਾਈ ਉਹਨਾਂ ਦਾ ਦੇਖ ਲਓ।
ਦਿਖਾ ਦੇ ਆਪਣਾ।
ਹਾਂ, ਸੋ ਮਿੱਤਰੋ, ਤੇ ਆਪਾਂ ਕੈਪਰੀ ਲੈ ਲਈ ਤੇ ਹੁਣ ਚੱਲਦੇ ਹਾਂ ਆਪਾਂ
ਪ੍ਰੀਤ ਫੈਸ਼ਨ ਹੱਬ,
ਪ੍ਰੀਤ। ਹਾਂ, ਤੁਹਾਨੂੰ ਇਹਨਾਂ ਦਾ ਬੋਰਡ ਦਿਖਾ ਦਿਆ, ਦੇਖ Preet fashion hub zero seven Longowal road ਤੇ।
ਹੱਬ, Longowal road ਬਾਜ਼ਾਰ,
ਬਾਈ ਤੁਸੀਂ ਲੌਂਗੋਵਾਲ ਐਂਟਰ ਕਰੋਗੇ, ਥੋੜੀ ਨੇੜੇ ਦੁਕਾਨ ਆ। ਤੇ ਆਪਾਂ ਬਾਅਦ ਵਿੱਚ ਆਵਾਂਗੇ ਕੱਪੜੇ ਕੁੱਪੜੇ ਲੈਣ, ਕਿਉਂ ਵੀ ਨਜ਼ਦੀਕ ਹੀ ਹੈ।
ਲੌਂਗੋਵਾਲ ਬੱਸ ਸਟੈਂਡ ਦੇ ਨਜ਼ਦੀਕ ਹੀ ਆ ਇਹ।
ਹੁਣ ਆਪਾਂ ਚੱਲਦੇ ਆਂ ਬਾਈ, ਆਪਣੇ ਤਿੰਨ ਕੇ ਹੋਏ ਨੇ, ਆਪਾਂ ਸੋਚਦੇ ਯਾਰ ਮੈਨੂੰ ਮੋਨੀਟਾਈਜ਼ ਹੁੰਦਾ ਯਾਰ, ਮਤਲਬ ਆਪਦੇ ਆਪ ਨੂੰ ਲੱਗਦਾ ਜਦੋਂ ਮੈਂ ਬੁਲਬੁਲੇ ਨਹੀਂ ਲਾ ਲੈਂਦਾ ਘਰੇ, ਮਤਲਬ ਦੇਖ ਦੇਖ ਕੇ ਯਾਦ ਹੁੰਦੀ ਆ, ਹਾਂ ਯਾਰ ਆਪਾਂ ਅੱਗੇ ਵੀ ਹੋਰ ਕਰਨਾ। ਇਸ ਕਰਕੇ ਮੈਂ ਬੁਲਬੁਲੇ ਲੈਣ ਚੱਲਦੇ ਹਾਂ ਹੁਣ ਆਪਾਂ ਲੌਂਗੋਵਾਲ ਨੂੰ। ਕੈਪਰੀ ਵਧੀਆ ਮਿਲ ਗਿਆ ਨਾ ਬਾਬੇ। ਹੂੰ, ਤੇ ਇੱਥੇ ਮੋਟਰਸਾਈਕਲ ਖੜਾਈ ਸਾਨੇ। ਉੱਧਰੋਂ ਹੁਣ ਆਪਾਂ ਪਹੁੰਚ ਚੁੱਕੇ ਬਘਾਰੇ ਲੈਣ, ਗੁਬਾਰੇ ਮਤਲਬ, ਤੇ ਆਪਣੇ ਜਿਹੜੇ ਤਿੰਨ ਕੇ ਹੋਏ ਨੇ ਉਹਦੇ ਵਾਸਤੇ ਲੈਣ ਵਾਸਤੇ। ਤੇ ਦੁਕਾਨੇ ਚੱਲਦੇ ਹਾਂ, ਦੇਖਦੇ ਹਾਂ ਆਪਾਂ ਹਾਂ ਜਾ ਕੇ। ਲਾ ਦੇ ਮੋਟਰਸਾਈਕਲ ਬਾਬੇ। ਹੁਣ ਆਪਾਂ ਚੱਲਦੇ ਹਾਂ ਬਾਈ ਘਰ ਨੂੰ। ਆਪਾਂ ਸਾਰਾ ਸਮਾਨ ਲੈ ਲਿਆ, ਆਪਣੇ ਬੁਲਬੁਲੇ ਇਹ ਵੀ ਲੈ ਲਏ ਤਿੰਨ ਕੇ ਵਾਲੇ, ਉਦੋਂ ਜਾ ਕੇ ਘਰੇ ਲਾ ਲਾਂਗੇ, ਸੈਲੀਬ੍ਰੇਟ ਆਪਾਂ ਪੰਜ ਕੇ ਤੇ ਕਰਾਂਗੇ। ਓਕੇ, ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਤੇ ਬਾਕੀ ਤੁਹਾਨੂੰ ਘਰੇ ਮਿਲਦੇ ਹਾਂ, ਦੇਖਦੇ ਹਾਂ ਘਰੇ ਕੀ ਪ੍ਰੋਗਰਾਮ ਆ ਜੀ ਮਿੱਤਰੋ। ਤੇ ਹੁਣ ਆਪਾਂ ਪਹੁੰਚ ਗਏ ਸੀ ਘਰੇ, ਜੱਸੂ ਕੋਲ ਪਹੁੰਚ ਗਏ।
ਉਹਦੇ ਉਹਦੇ ਛੋਲੇ ਪੂਰੀਆਂ ਮਿਲ ਗਿਆ ਵੱਡੇ ਵੀਰ।
ਹਾਂਜੀ ਬਾਈ, ਆਉਂਦੇ ਆਉਂਦੇ ਨੂੰ ਆਪਣਾ ਬਾਬਾ। ਸੋ ਹਾਂਜੀ ਮਿੱਤਰੋ, ਆਪਣੇ ਹੋ ਚੁੱਕੇ ਨੇ ਸਬਸਕ੍ਰਾਈਬਰ ਤਿੰਨ ਕੇ, ਮਤਲਬ ਤਿੰਨ ਹਜ਼ਾਰ ਸਬਸਕ੍ਰਾਈਬ ਹੋ ਚੁੱਕੇ ਨੇ। ਇਹ ਆਪਾਂ ਲਾਵਾਂਗੇ ਇੱਥੇ, ਪਹਿਲਾਂ ਵੀ ਲਾਇਆ ਸੀ, ਤੇ ਉੱਤੇ ਆਪਣੀ ਲੱਗੀ ਹੋਈ ਆ ਫੋਟੋ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗਦੀ ਆ ਫੋਟੋ ਆਪਣੀ। ਇੱਥੇ ਲਾਵਾਂਗੇ ਆਪਾਂ, ਪਹਿਲਾਂ ਉਰੇ ਵੀ ਲਾਇਆ ਸੀ, ਵਨ ਕੇ ਦਾ ਲਾਇਆ ਸੀ, ਟੂ ਕੇ ਦਾ ਲਾਇਆ ਸੀ, ਹੁਣ ਆਪਾਂ ਤਿੰਨ ਕੇ ਹੋ ਚੁੱਕੇ ਨੇ, ਥ੍ਰੀ ਕੇ, ਤੇ ਆਪਾਂ ਉਰੇ ਲਾਵਾਂਗੇ ਹੁਣ। ਤੇ ਆਪਾਂ ਫਿਰ ਚੱਲਦੇ ਹਾਂ ਬਾਬੇ ਵਾਲਮੀਕਿ ਜੀ ਤੇ, ਉੱਥੇ ਦੇਗਾਂ ਨਿਕਲ ਰਹੀਆਂ ਨੇ, ਫਿਰ ਆਪਾਂ ਉੱਥੇ ਵੀ ਚੱਲਦੇ ਹਾਂ। ਆਹ ਕਰੋ ਚੈੱਕ, ਇਹ ਲਾਤਾ ਉਰੇ ਆਪਾਂ ਤਿੰਨ ਕੇ ਹੁਣ। ਦੇਖਾ ਫੋਟੋ ਖਿੱਚ ਕੇ ਆ, ਦੇਖੋ ਫੋਟੋ ਖਿੱਚ ਲਈ, ਫੋਟੋ ਫਰੇਮ ਬਹੁਤ ਘੈਂਟ ਲੱਗ ਰਿਹਾ ਉਰੇ। ਸੋ ਹਾਂਜੀ, ਆਪਣੀਆਂ ਦੇਗਾਂ ਤਿਆਰ ਹੋ ਚੁੱਕੀਆਂ ਨੇ ਲਗਭਗ। ਤੇ ਕੁਛ ਕਹਿਣਾ ਚਾਹੋਗੇ ਤੁਸੀਂ ਵੀ, ਦੱਸੋ ਮਾੜਾ ਜਿਹਾ। ਇਹ ਹੁਣ ਕੀ ਕੀ ਤਿਆਰ ਕਰ ਰਹੇ ਹੋ ਇਹ?
ਇਹ ਦੇ ਨਿਆਜ਼, ਇੱਕ ਹੋਰ ਨਿਆਜ਼ ਤਿਆਰ ਕਰਦੇ ਆ।
ਅੱਛਾ, ਇੱਕ ਹੋਰ, ਠੀਕ ਆ। ਤੇ ਡਰਾਈ ਫਰੂਟ ਦੇਖੋ ਵਧੀਆ ਪਾਏ ਜਾ ਰਹੇ ਨੇ, ਛਕਿਓ ਆ ਕੇ।
ਬਾਕੀ ਤੁਹਾਨੂੰ ਦੱਸੀ ਚੱਲਾਂਗੇ ਨਾਲ ਨਾਲ। ਸੋ ਹਾਂਜੀ, ਹੁਣ ਅਸੀਂ ਲਾਉਣ ਲੱਗੇ ਹਾਂ ਬਾਬੇ ਵਾਲਮੀਕ ਜੀ ਦੇ ਮੰਦਿਰ ਤੇ ਲੜੀਆਂ ਤੇ ਹੈਲਪ ਕਰਦੇ ਹਾਂ ਥੋੜਾ ਟਾਈਮ ਵੀਡੀਓ ਆਫ ਕਰਕੇ। ਤੇ ਆਹ ਫੋਟੋ। ਸੋ ਚੱਲ ਪਈ ਦੀਪਮਾਲਾ, ਇੱਥੇ ਸ਼ੂ ਪਲੱਗ ਲਾਇਆ ਤੇ ਆਹ ਦੇਖੋ ਜੀ। ਸੋ ਬਾਹਰ ਦਿਖਾਉਣਾ ਤੁਹਾਨੂੰ ਮਾਹੌਲ। ਆਹ ਖੜੇ ਨੇ ਮੁੰਡੇ ਖੁੰਡੇ, ਨੌਜਵਾਨ ਮੁੰਡੇ। ਹਾਂਜੀ, ਹੁਣ ਅਸੀਂ ਬਾਬੇ ਵਾਲਮੀਕ ਜੀ ਦੇ ਮੰਦਿਰ 'ਚ ਹੁਣ ਜੋਤ ਜਗਾਉਣ ਜਾ ਰਹੇ ਹਾਂ।
ਦਿਲੋਂ ਇੱਥੇ ਸਾ
ਲਾ ਦੇ। ਹੁਣ ਇਹਦੀ ਸੋਚ ਕਿਹੜੀ ਆ? ਆਹੀ ਨੇ ਉਹ ਸੋਚਾਂਗੇ ਉਹਦੀਆਂ ਮੈਨੂੰ ਲੱਗਦਾ। ਤੇਰਾ ਬੱਲਬ ਲਾ ਕੇ ਦੇ ਭਰਾ, ਤੁਸੀਂ ਇੱਧਰ ਹੋਇਓ, ਇੱਧਰ ਹੋ ਜਾ, ਇੱਧਰ ਹੋ ਜਾ, ਬੱਲਬ ਲਾਉਣ ਦੇ ਥੱਲੇ ਹੋ ਤੂੰ।
ਇੱਧਰ ਆਓ। ਕਰਦਾ ਇੱਕ ਵਾਰ ਬੰਦ ਸਾਰੀਆਂ ਫਿਰ।
ਸਾਰੇ ਕਰਦੇ ਬੰਦੇ ਤੂੰ।
ਵਾਹ, ਕਿਉਂ ਬੋਲਦਾ?
ਟੇਕ ਲਾ ਮੋੜ।
ਕੋਈ ਨਾ ਕੋਈ ਨਾ, ਘਿਓ ਵਾਧੂ ਆ ਤੇ ਬਸ ਬਸ ਉਹਦੇ ਨਾਲ ਹੀ ਪਾ ਦੇ ਚਮਚੇ ਨਾਲ ਪਾ ਦੇ।
ਚੱਲ ਪਿਆ ਬਾਬੇ। ਹਾਂ ਹਾਂ, ਵੈਰੀ ਗੁੱਡ। ਲੈ ਬੜਾ ਚਿਰਾਗ ਲਾ ਮਾੜਾ ਯਾਰ।
ਥੋੜਾ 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 ਜਿਹਾ ਹੀ
ਚੱਲ ਚੱਲ ਚੱਲ, ਉਧਰ ਉੱਤੋਂ ਦੀ ਹੋ ਜਾ। ਵਾਹਿਗੁਰੂ ਪਾਤਸ਼ਾਹ ਪਰਮਾਤਮਾ ਬਾਬਾ ਵਾਲਮੀਕਿ ਸਵਾਮੀ ਅੰਤਰਯਾਮੀ।
ਆ ਜਾ।
ਦੇਖ ਲੈ ਬਈ।
ਹਾਂ, ਸਾਡੇ ਕੋਈ ਗੱਲ ਨਹੀਂ, ਬਸ
ਕੋਈ ਗੱਲ ਨਹੀਂ, ਕੋਈ ਗੱਲ ਨੀ।
ਉਹ ਬੱਲਬ ਲਿਆਂਦਾ ਸੀ ਕੋਈ ਫੜਾਇਆ ਹੋਣਾ ਏਦਾਂ ਜਵਾਕਾਂ ਨੂੰ।
ਅੱਛਾ ਅੱਛਾ, ਕੋਈ ਨਹੀਂ, ਕੋਈ ਨਹੀਂ। ਤੇ ਹੋਰ ਪਿਆ ਨਾ ਉੱਥੇ?
ਹਾਂ ਹਾਂ, ਲਿਆ।
ਹਾਂ ਹਾਂ, ਬਸ ਇਹ ਚੱਲਣਾ।
ਉਹ ਤਾਂ ਬਹੁਤ ਆ।
ਕਰ ਲਿਆ ਮੈਂ।
ਦੀਵਾ ਹੋਰ ਲਾ ਦੇਣਾ ਯਾਰ, ਕੋਲੇ ਬੈਠੇ ਹੋ ਜਸੂ, ਦੋ ਲਾ ਦੇਣਾ। ਖੜ ਜਾ, ਮੈਂ ਲਿਆਉਣਾ। ਰੂਮ ਹੈਗੀ ਕਿ ਹੈਗੀ?
ਦੀਵੇ ਤਾਂ ਹੈਗੇ ਨੇ, ਤੇਲ ਹੁਣ ਤੇਲ ਹੈਗਾ।
ਲਿਆਉਣਾ ਲਿਆਉਣਾ ਸਾਰਾ ਕੁਝ ਲਿਆ।
ਤੇਲ ਤਾਂ ਨਹੀਂ ਹੈਗਾ, ਚੱਲ ਰਾਜ ਨਾ ਬੈਠੋ, ਥੱਲੇ ਹੋ। ਚੱਲ ਤੂੰ ਵੀ ਹੋ ਥੱਲੇ, ਰਾਜ ਨਾ ਬੈਠੋ, ਥੱਲੇ ਹੋ।
ਇਹ ਆ ਜਾਓ ਤੁਸੀਂ, ਤੁਸੀਂ ਤਾਂ ਆ ਜਾਓ। ਪੁੱਤ, ਤੁਸੀਂ ਸਾਈਡ ਤੇ ਹੋ। ਬੱਬੂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, ਮੱਥਾ ਟਿਕਾ ਲਾ।
ਇਹਨੂੰ ਮਾੜੀ ਉੱਤੋਂ ਦੀ ਬੈਠੋ, ਆ ਜਾ।
ਨਾ ਨਾ, ਥੱਲੇ ਜਾ ਮੈਂ।
ਸੋ ਹਾਂਜੀ ਮਿੱਤਰੋ, ਤੇ ਸੇਵਾਦਾਰ ਲਈ ਚਾਹ ਲੈ ਕੇ ਆ ਬਾਈ ਸਪੈਸ਼ਲ ਬਣਾ ਕੇ, ਸਾਨੂੰ ਰੋ ਪੁੱਛ ਕੇ ਗਿਆ, ਕਹਿੰਦਾ ਬਾਈ ਪੱਕਾ ਪੀਉਂਗੇ ਚਾਹ? ਤੁਹਾਨੂੰ ਪੀ ਕੇ ਜਾਣੀ ਪਊਗੀ ਕਹਿੰਦਾ। ਆ ਬਾਈ ਨੇ ਸਪੈਸ਼ਲ ਸਾਨੂੰ ਚਾਹ ਪੁੱਛੀ ਤੇ ਚਾਹ ਪੀ ਰਹੇ ਆ। ਦੇਗਾਂ ਤਿਆਰ ਹੋ ਰਹੀਆਂ ਨੇ, ਬਸ ਆਵਾਂਗੇ। ਤੇ ਆ ਵੀ ਆ ਇੱਥੇ ਆ ਬਾਈ ਸਵੇਰੇ।
ਨਾ ਆਇਆ ਨਹੀਂ ਸਵੇਰ ਦਾ, ਸਵੇਰ ਦਾ ਮੈਂ ਇੱਥੇ ਹੀ ਆ।
ਇਹ ਆ ਸੇਵਾਦਾਰ ਲਈ ਬਹੁਤ ਬਹੁਤ ਸਵਾਗਤਮ, welcome, ਸਵਾਗਤਮ।
ਇੱਕ ਆ ਬੰਦਾ, ਕਾ ਬੰਦਾ ਚਾਹ ਚ
ਤੇ ਇੱਧਰ ਬਾਈ ਜੱਸੂ ਸੇਵਾਦਾਰ ਵੀ ਆਇਆ ਹੋਇਆ ਹੈਗਾ।
ਪਹਿਲਾਂ ਨਹੀਂ ਆਇਆ ਯਾਰ ਚਾਹ।
ਓਏ ਜੱਸੂ ਸੇਵਾਦਾਰ, ਮੂੰਹ ਦੇਖ ਸੇਵਾਦਾਰ ਦਾ।
ਜੱਸੂ ਸੇਵਾ ਦਾ ਸਭ ਤੋਂ ਵੱਡੀ ਖਾਣ ਪੀਣ ਦੀ ਸੇਵਾ।
ਓਏ ਉਹ ਤੱਤੀ ਕਰਕੇ ਪਾ ਦੇ ਫਿਰ, ਹੋਰ ਕੀ ਆ। ਹਾਂ, ਦੂਜੀ ਪਈ ਤੂੰ ਵੀ ਦੇਖ ਅੱਜ ਤਾਂ ਹੀ ਲੈ ਜਾਣਾ ਤੇ ਉਹਦਾ ਜਿਹੜਾ ਲਗਾ ਇਹਦਾ ਲੱਗ ਗਿਆ ਉੱਥੇ।
ਹਾਂਜੀ, ਤੂੰ ਮੂੰਹ ਕਿਉਂ ਲੁਕਾਈ ਜਾਣਾ ਓਏ? ਸੋ ਹਾਂਜੀ, ਤੇ ਆਪਾਂ ਬਾਬਾ ਜੀ ਦੇ ਮੰਦਿਰ 'ਚ ਜਾ ਕੇ ਮੱਥਾ ਟੇਕ ਲਿਆ ਤੇ ਅਗਰ ਜੋ ਜੋਤ ਬੱਤੀ ਵੀ ਲਾਤੀ ਆਪਾਂ। ਤੇ ਹੁਣ ਅਸੀਂ ਜੋ ਅਸੀਂ ਪ੍ਰਸ਼ਾਦ ਬਣਾਇਆ ਹੈਗਾ, ਦੇਗਾ ਕੱਢੀਆਂ ਸੀ, ਉਹ ਅਸੀਂ ਹੁਣ ਮੰਦਿਰ ਮੂਹਰੇ ਲੈ ਕੇ ਚੱਲਾਂਗੇ।
ਲੱਗਿਆ ਹੋਇਆ
ਜੋ ਅੰਮੇ ਸਾਰੀ ਸੰਗਤ
ਧਿਆਨ ਨਾਲ
ਇੱਧਰ
ਅੱਡ ਅੱਡ
ਬਾਈ, ਚੌੜ ਨਾਲ ਖੜਾ ਜਾਂਗਾ।
ਧਿਆਨ ਨਾਲ, ਧਿਆਨ ਨਾਲ,
ਅੱਡ ਅੱਡ ਪਿੰਡਾਂ ਚੋਂ ਦੇਖਣਗੇ ਲੋਕ, ਕਹਿਣਗੇ।
ਧਰ ਧਰ ਕੇ ਨਹੀਂ ਗੋਰੀ, ਜਗ੍ਹਾ ਉੱਚੀ ਨੀਵੀਂ ਆਪਣੀ,
ਸੱਟ ਨਾ ਖਾ ਲਿਓ। ਹਾਂ,
ਪਿੱਛੇ ਦੇਖ ਕੇ ਮੜਾ, ਪਿੱਛੇ ਦੇਖ ਕੇ ਮੈਂ ਜੀ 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 ਪੈਰ ਤੇ।
ਗੋਰੀ ਜਗ੍ਹਾ ਉੱਚੀ ਨੀਵੀਂ ਆਪਣੀ।
ਚਲੋ ਮੈਂ ਚਕਾਵਾਂ ਫਿਰ,
ਗਰਮ ਤਾਂ ਹੋ ਜਾਂਦਾ ਜੀ।
ਮੈਂ ਚਕਾ ਦੇਣਾ, ਮੈਨੂੰ ਦੱਸੋ ਸਹੀ ਤੁਸੀਂ।
ਮਾੜਾ ਸਾਰੀ ਕਰ ਲੈ ਹੁਣ, ਫਿਰ ਆਉਣਗੇ ਮੱਥਾ ਟੇਕਣਾ।
ਹਾਂ ਹਾਂ ਹਾਂ।
ਉਹ ਮੈਨੂੰ ਦੱਸ ਦੇ।
ਸਾਰੀ ਕੱਢਿਆ ਡੱਬੀ ਇਹਦਾ ਧਰਤੀ ਖੋਲਣਾ ਸੀ, ਖੁੱਲ ਗਈ ਮਸਾ ਇਹ।
ਪਾ ਪਾ ਲੈਂਦੇ ਬੰਦੇ ਦੇ।
ਧਿਆਨ ਨਾਲ, ਧਿਆਨ ਨਾਲ।
ਆ ਫੋਨ ਫੜੀ ਆ ਕੇ।
ਰੱਖ ਲਾ ਉਰੇ।
ਚੌਲਾ ਉੱਤੇ ਰੱਖ ਲਾ। ਲੈ ਯਾਰ, ਮੇਰਾ ਮੁੱਲ ਨਹੀਂ ਪਾਇਆ ਹੁਣ ਤੂੰ ਫੇਰ ਯਾਰ।
ਯਾਰ,
ਚਕਾਵਾਂ ਜੱਸੂ ਬਾਬੇ, ਚਕਾਵਾਂ?
ਖੜ ਜਾ, ਖੜ ਜਾ।
ਆਇਓ ਆਇਓ ਆਇਓ, ਭੱਜੋ। ਤੁਹਾਡੀ ਜ਼ਿਆਦਾ ਵੈਲਿਊ ਹੋ ਰਹੀ ਹੈ ਬਈ, ਤੁਸੀਂ ਮਿਹਨਤੀ ਹੋ, ਮੈਂ ਤਾਂ ਦਿਖਿਆ ਹੀ ਨਹੀਂ ਕੰਮ ਕਰਦਾ, ਸੌਂ ਲੱਗੇ।
ਸਾਡੇ ਪਿੰਡ ਵਿੱਚ ਜੀ ਨਗਰ ਵਾਸੀਆਂ ਨੇ ਕੜਾਹੀ ਇਕੱਠੀ ਕਰਕੇ ਜੀ ਬਾਬਾ ਵਾਲਮੀਕ ਦਾ ਜੀ ਜਨਮ ਦਿਨ ਮਨਾਇਆ ਜੀ, ਦੇਗਾਂ ਕੱਢੀਆਂ ਨੇ ਜੀ, ਛਕਣ ਆਏ।
ਗਿਆ ਗਿਆ।
ਸੋ ਦੇਗਾਂ ਸਟਾਰਟ ਕਰਤੀਆਂ ਜੀ,
ਇਹਨਾਂ ਨੂੰ ਜਵਾਕਾਂ ਨੂੰ ਫੜਾ। ਹਾਂਜੀ ਬਾਬਾ ਜੀ, ਉਹ ਬਾਈ ਨੂੰ
ਆ ਕੇ ਛਕੋ ਜੀ। ਦੇਗਾਂ ਕਰਤੀਆਂ ਸਟਾਰਟ ਜੀ, ਜ- ਜਵਾਕਾਂ ਤੋਂ ਪਹਿਲਾਂ ਸ਼ੁਰੂ ਕਰਤੀ, ਜਵਾਕਾਂ ਨੂੰ ਪ੍ਰਸ਼ਾਦ ਵੰਡਿਆ ਜਿੱਦਾਂ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਦੱਸੋ ਹੁਣ ਜੀ।
ਇਹਨੇ ਜਵਾਕਾਂ ਨੂੰ ਦੇ। ਲੈ ਬੱਚੀ ਤੂੰ ਫੜ ਪੁੱਤ, ਸਵੇਰ ਦਾ ਭੱਜਿਆ ਫਿਰਦਾ।
ਪਹਿਲਾ ਪ੍ਰਸ਼ਾਦ ਹੀ ਜਵਾਕਾਂ ਦੇ ਨਾਮ ਹੀ।
ਫੜ
ਹਾਏ, ਕਈ ਵਾਰੀ ਤਾਂ ਮਾਰ ਮਕਾਉਂਦੇ, ਇਹ ਤਾਂ ਫਿਰ ਵੀ ਜਿਉਂਦੇ ਨੇ, ਕਿੱਥੋਂ ਫੰਡ ਲਿਆਉਂਦੇ ਇਹ, ਕਿੱਥੋਂ ਲੰਗਰ ਲਾਉਂਦੇ ਨੇ।
ਲੈ, ਫੜ ਬੱਚੀ ਤੂੰ ਓਏ।
ਇਹਦਾ ਕਾਪੀਰਾਈਟ ਤਾਂ ਨਹੀਂ ਆਉਣਾ?
ਇਹ ਤੂੰ ਆਪ ਗਾਉਣਾ, ਇਹ ਕਿਵੇਂ ਹੋਈ?
ਇਹਦਾ ਨਹੀਂ ਆਉਣਾ।